ਸਾਹਮਣੇ ਆ ਰਹੀ ਹੈ, ਅਚਾਨਕ ਉਹ ਡਿੱਗ ਚੁੱਕੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਆਲੇ ਦੁਆਲੇ ਖੜੇ ਆਗੂਆਂ ਦੇ ਵੱਲੋਂ ਉਹਨਾਂ ਨੂੰ ਫਟਾਫਟ ਫੜਿਆ ਜਾਂਦਾ ਹੈ। ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਪਾਸੇ ਸਮੁੱਚੇ ਦੇਸ਼ ਭਰ ਦੇ ਵਿੱਚ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ। ਇਸ ਦੇ ਚੱਲਦੇ ਗਣਤੰਤਰ ਦਿਵਸ ਮਨਾਉਣ ਦੇ ਲਈ, ਤਿਰੰਗਾ ਲਹਿਰਾਉਣ ਦੇ ਲਈ ਪਹੁੰਚੇ ਸਨ ਸਾਬਕਾ deputy CM, ਅਚਾਨਕ ਉਹ ਗਿਰ ਗਏ। ਹਾਲਾਂਕਿ ਇਹ ਗਿਰਨ ਦੇ ਕਾਰਨ ਕੀ ਰਹੇ ਨੇ, ਕੀ ਉਹਨਾਂ ਨੂੰ ਚੱਕਰ ਆਇਆ ਜਾਂ ਫਿਰ ਉਹਨਾਂ ਦੀ ਸਿਹਤ ਪਹਿਲਾਂ ਹੀ ਵਿਗੜੀ ਹੋਈ ਸੀ, ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਉੱਥੇ ਖੜੇ ਲੋਕਾਂ ਦੇ ਵੱਲੋਂ ਇਸ ਦੀ ਵੀਡੀਓ ਬਣਾ ਲਈ ਜਾਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਸਾਬਕਾ deputy CM ਨੂੰ ਮੋਢਿਆਂ ਦੇ ਉੱਤੇ ਚੁੱਕ ਕੇ ਫਟਾਫਟ ਕੁਝ ਆਗੂਆਂ ਦੇ ਵੱਲੋਂ ਜੋ ਹੈ ਉਹਨਾਂ ਦੀਆਂ ਹੱਥਾਂ ਦੀਆਂ ਤਲੀਆਂ ਵੀ ਝੱਸੀਆਂ ਜਾ ਰਹੀਆਂ ਨੇ। ਅਚਾਨਕ ਇਹ ਤਿਰੰਗਾ ਲਹਿਰਾਉਣ ਦੇ ਸਮੇਂ ਘਟਨਾ ਵਾਪਰੀ ਹੈ, ਜਿਸ ਵੇਲੇ ਉਹ ਡਿੱਗ ਗਏ। ਹਾਲਾਂਕਿ ਬੇਹੋਸ਼ੀ ਦੇ ਕਾਰਨ ਕੀ ਰਹੇ ਨੇ, ਉਹਨਾਂ ਦੀ ਸਿਹਤ ਪਹਿਲਾਂ ਹੀ ਵਿਗੜੀ ਹੋਈ ਸੀ ਜਾਂ ਫਿਰ ਇੱਕਦਮ ਇੰਨੀ ਜ਼ਿਆਦਾ ਭੀੜ ਹੋਣ ਕਰਕੇ ਉਹਨਾਂ ਨੂੰ ਦਿੱਕਤ ਆਈ, ਇਸ ਬਾਰੇ ਕੋਈ ਵੀ ਅਜੇ ਪੁਖਤਾ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਮੌਕੇ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਆ ਕਿ ਜਿਸ ਵੇਲੇ ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਤਿਰੰਗਾ ਲਹਿਰਾਉਣ ਦੀ ਰਸਮ ਕੀਤੀ ਜਾ ਰਹੀ ਸੀ, ਉਸ ਵੇਲੇ ਅਚਾਨਕ ਸਾਬਕਾ deputy CM ਨੂੰ ਚੱਕਰ ਆ ਜਾਂਦਾ ਹੈ, ਡਿੱਗ ਜਾਂਦਾ ਹੈ। ਹਾਲਾਂਕਿ ਗਨੀਮਤ ਇਹ ਰਹੀ ਹੈ ਕਿ ਉਹ ਜਿਸ ਵੇਲੇ ਡਿੱਗਣ ਲੱਗੇ, ਉਹਨਾਂ ਦੇ ਕੋਲ ਇੱਕ ਸ਼ਖਸ ਖੜਿਆ ਹੋਇਆ ਸੀ। ਫਟਾਫਟ ਉਸ ਦੇ ਵੱਲੋਂ ਜੋ ਹੈ ਸਾਬਕਾ deputy CM ਨੂੰ ਆਪਣੇ ਮੋਢੇ ਦੇ ਭਾਰ ਸੰਭਾਲ ਲਿਆ ਜਾਂਦਾ ਹੈ। ਉੱਥੇ ਹੀ ਕੁਝ ਹੋਰ ਖੜੇ ਸਿਆਸੀ ਲੀਡਰਾਂ ਦੇ ਵੱਲੋਂ ਜੋ ਹੈ ਸਾਬਕਾ deputy CM ਦੀਆਂ ਤਲੀਆਂ ਝੱਸੀਆਂ ਜਾਂਦੀਆਂ ਨੇ। ਫਟਾਫਟ ਉਹਨਾਂ ਨੂੰ ਹਸਪਤਾਲ ਵਿਖੇ ਲੈ ਕੇ ਜਾਇਆ ਜਾਂਦਾ ਹੈ। ਹਾਲਾਂਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋਇਆ ਹੈ ਜਾਂ ਨਹੀਂ, ਇਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ ਕਿ ਕਿਵੇਂ ਸਾਬਕਾ deputy CM ਡਿੱਗ ਜਾਂਦੇ ਨੇ। ਇੱਕ ਵਿਅਕਤੀ ਜਿਹੜਾ ਕਿ ਉਹਨਾਂ ਦੇ ਬਿਲਕੁਲ ਨਜ਼ਦੀਕ ਖੜਿਆ ਹੁੰਦਾ ਹੈ, ਉਸ ਦੇ ਵੱਲੋਂ ਸਾਬਕਾ deputy CM ਨੂੰ ਦਬੋਚ ਲਿਆ ਜਾਂਦਾ ਹੈ। ਇੰਨੇ ਨੂੰ ਬਾਕੀ ਜੋ ਸਿਆਸੀ ਲੀਡਰ ਤੇ ਆਗੂ ਨੇ, ਉਹ ਵੀ ਪਹੁੰਚ ਜਾਂਦੇ ਨੇ। ਫਟਾਫਟ ਉਹਨਾਂ ਦੇ ਵੱਲੋਂ ਜੋ ਹੈ ਸਾਬਕਾ deputy CM Muhammad ਅਲੀ ਦੀਆਂ ਤਲੀਆਂ ਝੱਸੀਆਂ ਜਾਂਦੀਆਂ ਨੇ ਤੇ ਗੱਡੀ ਬੁਲਾਈ ਜਾਂਦੀ ਹੈ ਹਸਪਤਾਲ ਦੇ ਵਿੱਚ ਲੈ ਕੇ ਜਾਣ ਦੇ ਲਈ। ਤੇਲੰਗਾਨਾ ਭਵਨ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਹੈਦਰਾਬਾਦ ਵਿਖੇ ਘਟਨਾ ਵਾਪਰੀ ਹੈ। ਸਾਬਕਾ ਤੇਲੰਗਾਨਾ deputy CM Muhammad ਅਲੀ ਡਿੱਗ ਚੁੱਕੇ ਨੇ, ਉਹਨਾਂ ਨੂੰ ਜੋ ਹੈ ਹਸਪਤਾਲ ਵਿਖੇ ਲੈ ਕੇ ਜਾਂਦਾ ਜਾ ਰਿਹਾ ਹੈ। ਤੇਲੰਗਾਨਾ ਭਵਨ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਹੈਦਰਾਬਾਦ ਵਿਖੇ ਘਟਨਾ ਵਾਪਰੀ ਹੈ। ਸਾਬਕਾ ਤੇਲੰਗਾਨਾ deputy CM Muhammad ਅਲੀ ਡਿੱਗ ਚੁੱਕੇ ਨੇ, ਉਹਨਾਂ ਨੂੰ ਜੋ ਹੈ ਹਸਪਤਾਲ ਵਿਖੇ ਲੈ ਕੇ ਜਾਂਦਾ ਜਾ ਰਿਹਾ ਹੈ।